ਪਹਿਲਾ ਇਤਿਹਾਸ ਰਚਿਆ ਗਿਆ ਵੋਟਾਂ ਦੇ ਵਿੱਚ ਜਿਹੜਾ ਬਿਨਾਂ ਨਸ਼ੇ ਤੋਂ, ਬਿਨਾਂ ਕਿਸੇ ਪੈਸੇ ਤੋਂ ਜਿੱਤਿਆ ਗਿਆ।
ਭਰਾ ਸਰਬਜੀਤ ਸਿੰਘ ਖਾਲਸਾ ਦੇ ਐਮਪੀ ਬਣਨ ਦੀ ਖੁਸ਼ੀ ਦੇ ਵਿੱਚ ਭੈਣ ਹੋਈ ਭਾਵੁਕ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਫਰੀਦਕੋਟ ਦੀ ਸੀਟ ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਸੀ। ਕਰਮਜੀਤ ਅਨਮੋਲ, ਹੰਸਰਾਜ ਵਰਗੇ ਲੀਡਰਾਂ ਨੂੰ ਮਾਂਜ ਕੇ ਰੱਖ ਦਿੱਤਾ ਸੀ ਤੇ ਐਮਪੀ ਬਣੇ ਸੀ, ਵੱਡੀ ਲੀਡ ਦੇ ਨਾਲ ਉੱਥੋਂ ਜਿੱਤ ਪ੍ਰਾਪਤ ਕੀਤੀ ਸੀ। ਤਾਂ ਅੱਜ ਆਪਣੇ ਭਰਾ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਭੈਣ ਭਾਵੁਕ ਹੋਈ ਹੈ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਨਾ ਕੋਈ ਅਸੀਂ ਪੈਸਾ ਵੰਡਿਆ, ਨਾ ਕੋਈ ਨਸ਼ਾ ਦਿੱਤਾ, ਨਾ ਕੋਈ ਸ਼ਰਾਬ ਵੰਡੀ, ਫਿਰ ਵੀ ਸਾਨੂੰ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਕਦੇ ਸੋਚਿਆ ਵੀ ਨਹੀਂ ਸੀ। ਉਹਨਾਂ ਨੇ ਫਰੀਦਕੋਟ ਦੀ ਸਾਰੇ ਸੰਗਤ ਦਾ ਧੰਨਵਾਦ ਕੀਤਾ ਹੈ।
ਸਭ ਤੋਂ ਪਹਿਲਾਂ ਫਰੀਦਕੋਟ ਦੀ ਧਰਤੀ ਦਾ ਸ਼ਬਦ ਨਹੀਂ ਹੈ ਕਿੱਦਾਂ ਅਸੀਂ ਉਹਨਾਂ ਦਾ ਧੰਨਵਾਦ ਕਰੀਏ, ਮੇਰੇ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ, ਪਿਆਰ, ਸਤਿਕਾਰ ਦਿੱਤਾ, ਜੋ ਕਿ ਸਾਡੇ ਨਾਲ ਆਪ ਕੇ ਚਲੇ। ਇਹ ਪਹਿਲਾ ਇਤਿਹਾਸ ਰਚਿਆ ਗਿਆ ਵੋਟਾਂ ਦੇ ਵਿੱਚ ਜਿਹੜਾ ਬਿਨਾਂ ਨਸ਼ੇ ਤੋਂ, ਬਿਨਾਂ ਕਿਸੇ ਪੈਸੇ ਤੋਂ ਜਿੱਤਿਆ ਗਿਆ। ਪਰ ਇਸ ਤੋਂ ਇਲਾਵਾ ਮੇਰੇ ਲਈ ਕੋਈ ਕੋਈ ਲਫ਼ਜ਼ ਨਹੀਂ ਹੈ ਮੇਰੇ ਕੋਲ।
ਜਦੋਂ ਜਦੋਂ ਸਮੀਕਰਨ ਬਦਲੇ ਨੇ ਵੀਹ ਤਰੀਕ ਤੋਂ ਬਾਅਦ, ਪਹਿਲਾ ਸਮੀਕਰਨ ਕੁਝ ਹੋਰ ਸੀ।
ਹਾਂਜੀ।
ਕਿਸ ਤਰੀਕੇ ਦਾ ਲੱਗਿਆ ਉਦੋਂ?
ਅਸੀਂ ਫਰੀਦਕੋਟ ਦੀ ਧਰਤੀ ਨੂੰ ਇਸੇ ਲਈ ਚੁਣਿਆ ਸੀ ਕਿਉਂਕਿ ਇਹ ਪੰਥਕ ਹੈ। ਇੱਥੇ ਇੱਥੇ ਜਿਹੜੇ ਚਿਹਰੇ ਨੇ ਨਾ, ਸਾਰੇ ਪੰਥਕ ਚਿਹਰੇ ਨੇ, ਤੇ ਸਾਨੂੰ ਆਸ, ਸਾਨੂੰ ਉਮੀਦ ਸੀ ਕਿ ਇੱਥੋਂ ਜੋ ਸਾਨੂੰ ਮਾਣ ਮਿਲੂਗਾ, ਹੋਰ ਕਿਸੇ ਧਰਤੀ ਤੋਂ ਨਹੀਂ ਮਿਲੂਗਾ।
ਬੋਲੇ ਸੋ ਨਿਹਾਲ।
ਅੱਗੇ ਅੱਗੇ ਕੀ ਸੋਚਿਆ ਹੈ ਕਿ ਕੀ ਕਰਨਾ ਹੈ? ਐਮਪੀ ਬਣ ਗਏ, ਹੁਣ ਅੱਗੇ ਕੁਝ ਸੋਚਿਆ ਹੈ?
ਹਾਂਜੀ, ਅੱਗੇ ਪਹਿਲਾਂ ਸਭ ਤੋਂ ਪਹਿਲਾਂ ਦਾ ਮੁੱਦਾ ਹੋਗਾ ਸਾਡਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ, ਉਹ ਉਹ ਆਪਾਂ ਪਾਰਲੀਮੈਂਟ ਦੇ ਵਿੱਚ ਕਰਾਂਗੇ। ਤੇ ਜਿਹੜੇ ਨੌਜਵਾਨ ਮੇਰੇ ਵੀਰ ਨੇ, ਉਹਨਾਂ ਲਈ ਆਪਾਂ ਪਿੰਡ ਪਿੰਡ ਦੇ ਵਿੱਚ ਪ੍ਰਚਾਰਕ ਰੱਖਾਂਗੇ ਤਾਂ ਕਿ ਜੋ ਸਾਡੀ ਸਿੱਖ ਕੌਮ ਲਈ ਜਾਗਰੂਕ ਕਰ ਸਕੀਏ ਆਪਾਂ ਉਹਨਾਂ ਨੂੰ। ਤੇ ਕਿਸਾਨੀ ਮੁੱਦੇ ਹੋ ਗਏ, ਬੰਦੀ ਸਿੰਘਾਂ ਦਾ ਮੁੱਦਾ, ਉਹ ਜਿਹੜਾ ਮੇਨ ਆ ਸਾਡਾ ਪੰਜਾਬ ਦਾ ਹਨਾ, ਉਹ ਵੀ ਆਪਾਂ ਸਾਰੇ ਮੁੱਦੇ ਲੈ ਕੇ ਜਾਵਾਂਗੇ।
ਜਿਵੇਂ ਪਿਛਲੀ ਸਰਕਾਰਾਂ ਨੇ ਬੇਅਦਬੀ ਮਸਲੇ ਨੂੰ ਲੈ ਕੇ ਉਦੋਂ ਚੁੱਪ ਕਰ ਜਾਂਦੇ ਸੀ, ਕਿਸੇ ਇਹੋ ਜਿਹੇ ਤਰੀਕੇ ਦੇ ਨਾਲ ਤਾਂ ਹੀ ਹੋ ਗਿਆ ਕਿ ਭਾਈ- ਭਾਈ ਸਾਹਿਬ ਜਿੱਤ ਗਏ ਨੇ ਤੇ ਉਹ ਜਿਹੜੇ ਮੁੱਦੇ ਨੇ ਉਹ ਭੁੱਲ ਜਾਣ?
ਕਿਉਂਕਿ ਉਹ ਤਾਂ ਚੁੱਪ ਕਰਦੇ ਸੀ ਕਿਉਂਕਿ ਉਹਨਾਂ ਨੂੰ ਉੱਪਰੋਂ ਆਰਡਰ ਆਉਂਦੇ ਸੀ। ਅਸੀਂ ਆਜ਼ਾਦ ਖੜੇ ਆ, ਸਾਡੀ ਸੋਚ ਵੀ ਆਜ਼ਾਦ ਹੈ। ਸਾਨੂੰ ਜੋ ਪੰਥ ਹੁਕਮ ਲਾਊਗਾ, ਅਸੀਂ ਉਹ ਸਿਰ ਮੱਥੇ ਹੋਊਗਾ। ਅਸੀਂ ਕਿਸੇ ਦੇ ਦਬਾਅ ਥੱਲੇ ਨਹੀਂ, ਅਸੀਂ ਜੋ ਪੰਥ ਸਾਨੂੰ ਕਹੂਗਾ ਅਸੀਂ ਉਹ ਕਰਾਂਗੇ।
ਫਰੀਦਕੋਟ ਦੇ ਲੋਕਾਂ ਦਾ ਕਿਵੇਂ ਧੰਨਵਾਦ ਕਰੋਗੇ ਹੁਣ, ਕਿਹੜੇ ਸ਼ਬਦਾਂ 'ਚ?
ਹੈ ਹੀ ਨਹੀਂ ਸ਼ਬਦ, ਸ਼ਬਦ ਹੀ ਨਹੀਂ ਮੇਰੇ ਕੋਲ ਇਹਨਾਂ ਲਈ। ਮੈਂ ਸੱਚੀ ਤਹਿ ਦਿਲ ਵੀ ਕੁਝ ਵੀ ਨਹੀਂ ਕਹਿ ਸਕਦੀ।
ਇਹੀ ਹੈ ਜੀ।
ਸਾਡੇ ਲਈ ਰੱਬ ਨੇ, ਰੱਬ ਤੋਂ ਵੀ ਰੱਬ ਰੱਬ ਨੇ ਸਾਡੇ ਲਈ ਸਾਡੇ ਲਈ ਆਪ ਰੱਬ ਨੀਚੇ ਇਹਨਾਂ ਨੂੰ ਭੇਜਿਆ।
ਧੰਨਵਾਦ ਕਰਦੇ ਕਰਦੇ ਭਾਵੁਕ ਵੀ ਹੋ ਰਹੇ ਹੋ।
ਅੱਛਾ, ਇੱਕ ਪਾਸੇ ਅਹ, ਦੇਖੇ ਵੱਡੇ ਵੱਡੇ ਕਲਾਕਾਰ ਆ ਰਹੇ ਸੀ, ਵੱਡੇ ਵੱਡੇ ਰੋਡ ਸ਼ੋਅ ਹੋ ਰਹੇ ਸੀ, ਪੰਜਾਬ ਦਾ ਮੁੱਖ ਮੰਤਰੀ ਤਕਰੀਬਨ ਕਿੰਨੇ ਰੋਡ ਸ਼ੋਅ ਕਰਕੇ ਗਿਆ ਇੱਥੇ ਆ ਕੇ, ਹਨਾ? ਤੇ ਇੱਕ ਪਾਸੇ ਲੱਗਦਾ ਸੀ ਕਿ ਇੱਕ ਪੰਥ ਦੀ ਗੱਲ ਕਰਨ ਵਾਲੇ ਇੱਕ ਆਮ ਬੰਦੇ ਨੇ, ਉਦੋਂ ਕਿਸ ਤਰੀਕੇ ਦਾ ਲੱਗਦਾ ਸੀ?
ਮੈਨੂੰ ਇਹ ਲੱਗਦਾ ਸੀ ਕਿ ਜੋ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਸੰਗਤ ਹੈ ਨਾ, ਉਸ ਤੋਂ ਉੱਪਰ ਕੁਝ ਵੀ ਨਹੀਂ ਹੈ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਕਿਹਾ ਕਿ ਮੇਰਾ ਕੱਲਾ ਕੱਲਾ ਸਿੰਘ ਸਵਾ ਲੱਖ ਦੇ ਬਰਾਬਰ ਹੈ। ਉਹ ਮੇਰੇ ਵੀਰਾਂ ਨੇ ਕਰਕੇ ਦਿਖਾਇਆ। ਉਹਨਾਂ ਤੋਂ ਉੱਪਰ ਨਾ ਕੋਈ ਲੀਡਰ ਆਉਂਦਾ, ਨਾ ਕੋਈ ਕਲਾਕਾਰ ਆਉਂਦਾ, ਸਾਰੇ ਉਹਨਾਂ ਦੇ।
ਕੁਝ ਕੁ ਪੰਥਕ ਚਿਹਰਿਆਂ ਦਾ ਤੁਹਾਡੇ ਖਿਲਾਫ ਰੋਸਾ ਰਿਹਾ,
ਪ੍ਰਚਾਰ ਵੀ ਤੁਹਾਡੇ ਖਿਲਾਫ ਕੀਤਾ ਗਿਆ, ਬੋਲਿਆ ਗਿਆ ਸੋਸ਼ਲ
ਹਾਂਜੀ ਹਾਂਜੀ
ਕੈਂਡੀਡੇਟ ਵੀ ਦਿੱਤੇ ਗਏ, ਕੁਝ ਕਹੋਗੇ?
ਮੀਡੀਆ ਦੇ ਉੱਤੇ।
ਹਾਂਜੀ। ਨਹੀਂ, ਜਿੱਦਾਂ ਦੀ ਉਹਨਾਂ ਦੀ ਸੋਚ ਸੀ ਉਹਨਾਂ ਨੇ ਵਰਤੀ ਆ, ਇਸ ਤੋਂ ਇਲਾਵਾ ਮੈਂ ਉਹਨਾਂ ਨੂੰ ਕੁਝ ਨਹੀਂ ਕਹੂੰਗੀ।
ਇੱਕ ਹੋਰ ਪਾਰਟੀ ਸੀ ਆਪਣੇ, ਉਹ ਕਹਿੰਦੇ ਸੀ ਅਸੀਂ ਪੰਥਕ ਹਾਂ, ਤਾਂ ਕੀ ਲੱਗਦਾ ਇਹ ਜੋ ਪੰਥਕ
ਹੂੰ।
ਅਕਾਲੀ ਦਲ।
ਹੁਣ ਜਿਹੜਾ ਪੰਥਕ ਆਇਆ, ਇਹ ਪੰਥਕ ਸੀ ਜਾਂ ਉਹ ਪੰਥਕ ਹੈ, ਕੀ ਕੀ ਲੱਗਦਾ ਉਹਨਾਂ ਦੀ ਸਿਆਸੀ ਜ਼ਮੀਨ ਜਿਹੜੀ ਉਹ ਬਣੀ?
ਉਹ ਤੁਸੀਂ ਵੀ ਸਮਝਦਾਰ ਹੋ ਸਾਰੇ, ਮੈਂ ਉਹਨਾਂ ਬਾਰੇ ਕੁਝ ਨਹੀਂ ਬੋਲਣਾ ਚਾਹਾਂਗੀ। ਤੁਸੀਂ ਵੀ ਸਮਝਦਾਰ ਹੋ ਕੌਣ ਪੰਥਕ ਹੈ ਤੇ ਕੌਣ ਕੀ ਕਿਹਨੇ ਮਖੌਟਾ।
ਤੁਸੀਂ ਅੰਦਰ ਤੁਸੀਂ ਅੰਦਰੋਂ ਆਏ ਹੋ, ਕੀ ਅੰਦਰ ਸਰਟੀਫਿਕੇਟ ਮਿਲ ਗਿਆ ਜਾਂ ਕੀ?
ਨਹੀਂ, ਹਲੇ ਟਾਈਮ ਲੱਗੂਗਾ, ਇੱਕ ਘੰਟੇ ਦੀ ਉਹਨਾਂ ਨੇ ਵੇਟ ਹੋਰ ਦੱਸੀ ਹੈ, ਇੱਕ ਘੰਟੇ ਬਾਅਦ ਕਹਿ ਰਹੇ ਆ ਕਿ ਮਿਲੂਗਾ।
ਹੂੰ ਕੋਈ ਡਰ ਸੀ ਸਵੇਰੇ ਅੱਜ ਮਨ ਦੇ ਵਿੱਚ ਹੈ ਸੀ ਕੁਛ?
ਹਾਂਜੀ। ਨਹੀਂ ਨਹੀਂ, ਬਿਲਕੁਲ ਵੀ ਨਹੀਂ ਸੀ, ਕਿਉਂਕਿ ਨਹੀਂ, ਅ- ਅ- ਪਹਿਲਾਂ ਇੱਕ ਵਾਰ ਮਨ ਨੂੰ ਲੱਗਿਆ ਸੀ ਜਦੋਂ ਥੋੜੀਆਂ ਮਸ਼ੀਨਾਂ ਲੇਟ ਹੋਈਆਂ ਸੀ, ਵੈਸੇ ਸਾਡੇ ਮਨ 'ਚ ਕੋਈ ਸ਼ੰਕਾ ਨਹੀਂ ਸੀ।
ਕਈ ਯਾਰ ਉਤਰਾ ਚੜਾ ਜਾ ਆਉਂਦਾ ਰਿਹਾ ਨਾ। ਹੂੰ ਜਿਹੜੀਆਂ ਮਸ਼ੀਨਾਂ ਲੇਟ ਨੂੰ ਲੈ ਕੇ ਤੁਹਾਨੂੰ ਲੱਗਿਆ ਸੀ ਇਹ ਚੀਜ਼ ਦਾ ਕੋਈ ਡਰ ਸੀਗਾ ਦਿਮਾਗ 'ਚ?
ਥੋੜਾ ਜਿਹਾ ਸੀ।
ਜਦੋਂ ਜਦੋਂ ਸਟਾਰਟਿੰਗ ਦੇ ਵਿੱਚ ਰੁਝਾਨ ਆਏ ਨੇ, ਉਦੋਂ ਥੋੜਾ ਮੋਟਾ ਡਰ ਲੱਗਦਾ ਸੀ ਜਦੋਂ ਦੋ ਚਾਰ ਸੌ ਦਾ ਹੇਰ ਫੇਰ ਚੱਲ ਰਹੀ ਸੀ?
ਨਹੀਂ ਨਹੀਂ, ਪੂਰਾ ਸੀ ਸ- ਸਾਨੂੰ ਪੂਰੇ ਪਰਿਵਾਰ ਦਾ।
ਕੌਨਫੀਡੈਂਸ ਪੂਰਾ ਸੀ ਫਿਰ ਪੂਰੇ ਪਰਿਵਾਰ ਦਾ?
ਵਿਸ਼ਵਾਸ ਕਦੋਂ ਹੋ ਗਿਆ ਸੀ ਕਿ ਹੁਣ ਜਿੱਤ ਪੱਕੀ ਹੈ?
ਮੈਨੂੰ ਤਾਂ ਟੁੱਟਿਆ ਹੀ ਨਹੀਂ ਵਿਸ਼ਵਾਸ ਹੋਣਾ, ਮੈਨੂੰ ਟੁੱਟਿਆ ਹੀ ਨਹੀਂ ਵਿਸ਼ਵਾਸ। ਮੈਨੂੰ ਇੰਨਾ ਸੰਗਤ ਦੇ ਉੱਤੇ ਭਰੋਸਾ ਸੀ ਕਿ ਉਹਨਾਂ ਨੇ ਸਾਡੇ ਨਾਲ ਇੰਨਾ ਪਿਆਰ ਸਤਿਕਾਰ ਦਿੱਤਾ, ਭਰੋਸਾ ਟੁੱਟਿਆ ਹੀ ਨਹੀਂ ਹੈ।
ਹੂੰ।
ਹਾਂਜੀ ਹਾਂਜੀ, thank you.
ਠੀਕ ਹੈ।